ਇੱਕ ਸੌ ਅੱਠ ਕੀ ਹੈ? ਦੁਨੀਆ ਲਈ ਇਹ ਐਂਬੂਲੈਂਸ ਦਾ ਨੰਬਰ ਹੈ, ਰੱਬ ਦੇ ਪਿਆਰਿਆਂ ਲਈ ਇੱਕ ਸੌ ਅੱਠ ਮਾਲਾ ਆ, ਪਰ ਅਰਥ ਕਿਸੇ ਨੂੰ ਵੀ ਨਹੀਂ ਪਤਾ। ਇੱਕ ਸੌ ਅੱਠ ਉਹ ਮਾਲਾ ਹੁੰਦੀ ਹੈ ਜਿਹੜੇ ਸਾਡੇ ਸਾਧੂ ਸੰਤ, ਸਾਡੇ ਨਾਨੀ ਦਾਦੀ ਉਹ ਫੇਰਦੇ ਹੁੰਦੇ ਸੀ ਨਾ ਪੁਰਾਣੇ ਸਮੇਂ 'ਚ। ਅੱਜ ਤੇ ਕਹਿੰਦੇ ਜੀ ਪਖੰਡ ਹੈ, ਪਰ ਇੱਕ ਸੌ ਅੱਠ, ਇੱਕ ਦਾ ਮਤਲਬ ਹੈ ਇੱਕ ਓੰਕਾਰ, ਰੱਬ ਇੱਕ ਹੈ। ਜਿਹੜਾ ਸੈਂਟਰ ਵਿੱਚ ਜ਼ੀਰੋ ਆ ਗਿਆ ਨਾ, ਉਹ ਅਸੀਂ ਆ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਹੜਾ ਆਠਾ ਪੈਂਦਾ ਹੈ, ਇਹ ਰੱਬ ਦੀ ਮਾਇਆ ਹੈ। ਤੁਸੀਂ ਦੇਖੋ, ਉਹਦੀ ਡਾਇਰੈਕਸ਼ਨ ਇਦਾਂ ਦੀ ਹੈ ਵੀ ਉਹ ਆਠਾ ਪਿਆ ਹੈ, ਰੱਬ ਦੀ ਮਾਇਆ ਹੈ। ਹੁਣ ਰੱਬ ਨੇ ਕਿਹਾ, ਪੁੱਤਰਾ, ਮੈਂ ਤੈਨੂੰ ਸੈਂਟਰ ਦੇ ਵਿੱਚ ਰੱਖ ਦਿੱਤਾ, ਮੈਂ ਤੈਨੂੰ ਸੈਂਟਰ ਵਿੱਚ ਰੱਖ ਦਿੱਤਾ ਜ਼ੀਰੋ, ਭਾਵੇਂ ਇੱਧਰ ਆ ਜਾ, ਇੱਕ ਤੇ ਆ ਜਾ, ਤੇ ਭਾਵੇਂ ਮਾਇਆ ਵੱਲ ਚੱਲ ਜਾ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੈਂ ਤੈਨੂੰ ਸੈਂਟਰ ਵਿੱਚ ਰੱਖ ਦਿੱਤਾ। ਯਾਦ ਰੱਖੀ, ਜਦੋਂ ਮੇਰੇ ਵੱਲ ਆਏਗਾ ਤਾਂ ਕਿਸੇ ਚੀਜ਼ ਦੀ ਕਮੀ ਨਹੀਂ, ਤੇਰਾ ਮਨ ਟਿਕ ਜਾਏਗਾ। ਪਰ ਜਦੋਂ ਆਠੇ ਵੱਲ ਜਾਏਗਾ, ਮਾਇਆ ਦਾ ਚੱਕਰ ਐਸਾ ਆ ਜਿਹੜਾ ਕਦੀ ਮੁੱਕਦਾ ਹੀ ਨਹੀਂ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।